ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ Rajwinder Singh Khatriwala ਅੱਜ ਨਵੇਂ ਸਾਲ ਦੇ ਮੌਕੇ ਤੇ ਕਵਿਤਾ ਲੈ ਕੇ ਹਾਜ਼ਰ ਹੋਇਆ। ਕਵਿਤਾ ਦੇ ਬੋਲ ਨੇ ਨਵਾਂ ਸਾਲ। ਚੜ੍ਹ ਨਵੇਂ ਸਾਲ ਦਿਆ ਸੂਰਜਾ, ਚੜ੍ਹ ਨਵੇਂ ਸਾਲ ਦਿਆ ਸੂਰਜਾ, ਲੈ ਨਵੀਆਂ ਕਿਰਨਾਂ ਆ, ਆਪਣੀ ਨਵੀਂ ਸਵੇਰ ਨਾਲ ਵਿਹੜੇ ਸਭਨਾਂ ਦੇ ਰੁਸ਼ਨਾ, ਵਿਹੜੇ ਸਭਨਾਂ ਦੇ ਰੁਸ਼ਨਾ। ਜੋਸ਼ ਮਨਾਂ ਦੇ ਵਿੱਚ ਭਰ ਦੇ, ਜੋਸ਼ ਮਨਾਂ ਦੇ ਵਿੱਚ ਭਰ ਦੇ, ਉਮੀਦ ਦਾ ਦੀਪ ਦੇ ਜਗਾ, ਸਭ ਤਾਈਂ ਹਿੰਮਤ ਬਖਸ਼ ਦੇ, ਨਵੀਆਂ ਉਮੰਗਾਂ ਦੇ ਜਗਾ, ਨਵੀਆਂ ਉਮੰਗਾਂ ਦੇ ਜਗਾ। ਚੜ੍ਹ ਨਵੇਂ ਸਾਲ ਦਿਆ ਸੂਰਜਾ, ਲੈ ਨਵੀਆਂ ਕਿਰਨਾਂ ਆ, ਚੜ੍ਹ ਨਵੇਂ ਸਾਲ ਦਿਆ ਸੂਰਜਾ, ਲੈ ਨਵੀਆਂ ਕਿਰਨਾਂ ਆ। ਜਾਤ ਪਾਤ ਦਾ ਕੋਹੜ ਮੁਕਾ ਦੇ, ਵਖਰੇਵੇਂ ਸਾਰੇ ਦੂਰ ਭਜਾ ਦੇ, ਰੂਹਾਂ ਦੇ ਵਿੱਚ ਰਹਿਮਤ ਪਾ ਦੇ, ਰੂਹਾਂ ਦੇ ਵਿੱਚ ਰਹਿਮਤ ਪਾ ਦੇ, ਆਪਸੀ ਭਾਈਚਾਰਾ ਦੇ ਵਧਾ। ਚੜ੍ਹ ਨਵੇਂ ਸਾਲ ਦਿਆ ਸੂਰਜਾ, ਲੈ ਨਵੀਆਂ ਕਿਰਨਾਂ ਆ, ਚੜ੍ਹ ਨਵੇਂ ਸਾਲ ਦਿਆ ਸੂਰਜਾ, ਲੈ ਨਵੀਆਂ ਕਿਰਨਾਂ ਆ।